ਭੈਣੇ, ਆਹ ਕਰ ਦੇਂਗੀ?
ਕਰ ਦੂੰਗੀ, ਚਾਹ ਤੇ ਪੀ ਲੈਣ ਦਿਆ ਕਰ। ਤੂੰ ਤਾਂ ਚਾਹ ਵੀ ਨਹੀਂ ਪੀਣ ਦਿੰਦੀ।
ਪੀ ਲੈ ਚਾਹ ਨੂੰ ਤਾਂ ਨੀ ਮੈਂ ਤੈਨੂੰ ਰੋਕਦੀ ਵੀ ਚਾਹ ਨਾ
ਚਾਹ ਤੇ ਹੀ ਕਰਦੀ, ਮੈਂ ਚਾਹ ਪੀਣੀ ਹੈ, ਭੈਣੇ ਆਹ ਕਰ ਦੇਂਗੀ, ਭੈਣੇ ਆਹ ਕਰ ਦੇਂਗੀ, ਕਰ ਦਾਂਗੀ, ਕਰ ਦਾਂਗੀ।
ਤੂੰ ਤਾਂ ਐਵੇਂ ਹੀ ਉਹ ਹੋ ਜਾਂਦੀ ਹੈ, ਤੈਨੂੰ ਮੈਂ ਮਾੜਾ ਨਹੀਂ ਕਹਿੰਦੀ, ਚੰਗਾ ਨਹੀਂ ਕਹਿੰਦੀ।
ਮੈਂ ਕੁਛ ਨਹੀਂ ਐਵੇਂ ਹੋ ਜਾਂਦੀ। ਤੂੰ ਕੋਈ ਰਿਸ਼ਤਾ ਨਹੀਂ ਮੇਰੇ ਨਾਲ ਰੱਖਦੀ।
ਕਿਹੜਾ ਰਿਸ਼ਤਾ ਹੈ?
ਕੋਈ ਰਿਸ਼ਤਾ ਨਾ ਭੈਣਾਂ ਵਾਲਾ ਵੀ ਰੱਖਦੀ ਨਹੀਂ, ਦਰਾਣੀ ਜੇਠਾਨੀ ਵਾਲਾ ਵੀ ਰੱਖਦੀ। ਇੱਕ ਰਿਸ਼ਤਾ ਮੰਨ ਲਾ ਨਾ, ਜਾਂ ਭੈਣਾਂ ਦਾ ਜਾਂ ਦਰਾਣੀ ਜੇਠਾਨੀ ਦਾ। ਮੈਂ ਤੇ ਤੈਨੂੰ ਲਿਆ ਕੇ ਪਛਤਾਈ ਆਂ। ਤੂੰ ਤੇ ਮੈਨੂੰ ਇੰਜ ਹੀ ਜਾਣਦੀ ਐ, ਬਸ ਐਵੇਂ ਹੀ ਕਰਦੀ ਰਹਿੰਦੀ ਐ। ਕੀ ਕਹਿਣਗੇ ਸਾਡੇ ਸਹੁਰਿਆਂ ਵਾਲੇ? ਸਾਡੀ ਸੱਸ ਕਹਿੰਦੀ ਐ ਵੀ ਤੁਸੀਂ ਤੇ ਆਪਸ 'ਚ ਭੈਣਾਂ ਭੈਣਾਂ ਨਹੀਂ ਪਚਦੀਆਂ, ਦਰਾਣੀ ਜੇਠਾਨੀ ਤੁਸੀਂ ਤੇ ਕੀ ਕਰਨਾ ਸੀ? ਜ਼ਿਆਦਾ ਤੂੰ ਹੀ ਮੇਰੇ ਤੇ ਰਹਿੰਦੀ ਐ।
ਨਹੀਂ, ਮੈਂ ਕਿਹੜਾ ਕੰਮ ਨਹੀਂ ਕਰਦੀ?
ਕੰਮ ਦੀ ਕੋਈ ਗੱਲ ਨਹੀਂ, ਤੂੰ ਕੰਮ ਨਾ ਕਰਿਆ ਕਰ। ਕੰਮ ਤੋਂ ਮੈਂ ਕਹਿੰਦੀ ਕੰਮ ਕਰ ਤੂੰ।
ਕੰਮ ਪਿੱਛੇ ਤਾਂ ਸਾਰਾ ਸਿਆਪਾ ਪੈਂਦਾ।
ਕੰਮ ਪਿੱਛੇ ਨਹੀਂ ਕੋਈ ਵੀ ਪੈਂਦਾ ਸਿਆਪਾ।
ਤੇ ਹੋਰ ਕਾਹਦਾ ਪੈਂਦਾ ਗਾ?
ਕੰਮ ਪਿੱਛੇ ਨਹੀਂ ਪੈਂਦਾ, ਤੂੰ ਉਂਝ ਹੀ ਮੇਰੇ ਪਿੱਛੇ ਲੱਗੀ ਰਹਿੰਦੀ ਐ, ਭੈਣ ਤੂੰ ਆਹ ਕਰਦੀ ਨਹੀਂ, ਭੈਣ ਆਹ ਕਰਦੇ ਪਏ। ਜੇ ਮੈਂ ਇੱਥੇ ਰਹਿੰਦੀ ਆ, ਖਾਂਦੀ ਆ, ਤੇ ਮੇਰਾ ਵੀ ਇੱਥੇ ਹੱਕ ਆ।
ਤੇ ਮੈਂ ਕਦ ਕਿਹਾ ਵੀ ਤੇਰਾ ਹੱਕ ਨਹੀਂਗਾ?
ਨਾ ਨਾ, ਤੂੰ ਐਂ ਹੈਵੀ ਰਹਿੰਦੀ ਐ ਮੇਰੇ ਉੱਤੇ ਤਾਂ।
ਤੈਨੂੰ ਵੀ ਪਤਾ ਹੈ ਨਾ, ਬੰਦਾ ਸਿਰ ਤੇ ਹੈ ਨਹੀਂ, ਤੈਨੂੰ ਇੰਨਾ ਚਿਰ ਤੱਕ ਖਿਲਾਉਂਦੇ ਪਿਲਾਉਂਦੇ ਹੀ ਆ, ਕਿਹੜਾ ਕੋਈ ਤੈਨੂੰ ਬਾਹਰ ਜਾ ਕੇ ਕੰਮ ਕਰਦੀ ਆ ਤੂੰ ਵੀ ਹਾਂ ਤੈਨੂੰ ਇੱਥੇ ਰੋਟੀਆਂ ਦੇਣੇ ਆ।
ਤੇ ਤਾਂ ਹੀ ਤੇ ਮਾਰਦੀ ਚੁੱਕ ਚੁੱਕ ਕੇ ਤੂੰ। ਤੂੰ ਤਾਂ ਹੀ ਤੇ ਮਾਰਦੀ ਚੁੱਕ ਚੁੱਕ ਕੇ, ਕਹਿੰਦੀ ਤੂੰ ਕਿਹੜਾ ਬਾਹਰ ਕੰਮ ਕਰਦੀ, ਮੈਂ ਬਾਹਰ ਕੰਮ ਕਰ ਲੂੰਗੀ ਜਾ ਕੇ। ਹੈ ਨਾ, ਮੇਰਾ ਵੀ ਤੇ ਇੱਥੇ ਹੱਕ ਆ ਨਾ, ਜੇ ਮੈਂ ਇੱਥੇ ਰਹਿੰਦੀ ਆ ਤੇ ਮੈਂ ਖਾਂਦੀ ਆ ਤੇ ਮੇਰਾ ਹੱਕ ਆ ਇੱਥੇ।
ਜਦ ਤੇਰਾ ਹੱਕ ਬਣਦਾ ਸੀ ਨਾ, ਜੇ ਹੱਕ ਦੀ ਉਹ ਗੱਲ ਕਰਦੀ ਆ, ਹਾਂ। ਜਦ ਤੱਕ ਕੁਛ ਵੀ ਨਹੀਂ ਸੀਗਾ ਇੱਥੇ। ਅੱਛਾ। ਠੀਕ ਹੈ ਨਾ?
ਹਾਂ।
ਜਦ ਤੇਰਾ ਬੰਦਾ ਖਤਮ ਹੋਇਆ ਹੋਇਆ।
ਮੇਰੇ ਦਿਓਰ ਨੇ ਤਾਂ ਕਦੀ ਮੈਨੂੰ ਕਿਹਾ ਕੋਈ ਨਹੀਂ ਇਹ ਗੱਲ, ਤੂੰ ਹੀ ਕਹਿਨੀ।
ਦਿਓਰ ਉੱਥੇ ਬੈਠਾ, ਦਿਓਰ ਨੂੰ ਪਤਾ ਹੀ ਨਾ ਚੱਲਦਾ ਬਾਹਰ ਬੈਠਾ ਨੂੰ ਵੀ ਕੀ ਕੀ ਲੱਛਣ ਕਰਦੀ ਹੈ।
ਦਿਓਰ ਨੂੰ ਪਤਾ। ਕੀ ਲੱਛਣ ਕਰਦੀ ਆ ਮੈਂ? ਮੈਂ ਤਾਂ ਹੁਣ ਦੱਸੂੰਗੀ ਉਹਨੂੰ।
ਦੱਸ ਦੀ।
ਦੱਸਾਂਗੀ, ਮੈਂ ਕਿਹਾ ਮੇਰੇ ਨਾਲ ਕਰਦੀ ਆ।
ਹੁਣ ਤੱਕ ਜੁੱਤੀਆਂ ਪਵਾਉਂਦੀ ਰਹੀ ਆ ਤੂੰ ਮੇਰੇ।
ਦਿਓਰ ਨਹੀਂ ਮੇਰਾ ਇਸ ਤਰ੍ਹਾਂ ਕਰਦਾ ਮੇਰੇ ਨਾਲ। ਉਹ ਤਾਂ ਕਹਿੰਦਾ ਭਾਬੀ ਆ ਮੇਰੀ, ਵੱਡੀ ਭਾਬੀ ਆ। ਤੂੰ ਮੈਨੂੰ ਕਰਦੀ, ਨਾ ਤੂੰ ਭੈਣਾਂ ਵਾਲਾ ਰੱਖਦੀ, ਨਾ ਤੂੰ ਦਰਾਣੀ ਜੇਠਾਣੀ ਵਾਲਾ ਰਿਸ਼ਤਾ ਰੱਖਦੀ।
ਆ ਚੁਗਲੀਆਂ ਲਾਉਣ ਨੂੰ ਤੂੰ ਕਹਿੰਦੀ ਆ ਵੀ
ਚੁਗਲੀਆਂ ਨਹੀਂ, ਜਦੋਂ ਤੂੰ ਕਹਿੰਦੀ ਆ ਵੀ ਤੈਨੂੰ ਇੰਨੀ ਜਲਦੀ ਖਵਾਉਂਦੇ ਪਏ ਆ, ਪਿਆਉਂਦੇ ਪਏ ਆ, ਬੱਚੇ ਪਾਲਦੇ ਪਏ ਆ, ਆਹ ਕਰਦੇ ਪਏ ਆ, ਕੀ ਪਾਲਦੇ ਕਰਦੇ ਪਏ? ਮੈਂ ਕਿੰਨਾ ਕੰਮ ਕਰਦੀ ਆ ਘਰ ਦਾ।
ਤੇ ਮੈਂ ਕਿਹੜਾ ਵਿਹਲੀ ਬੈਠੀ ਹੁੰਦੀ ਆ, ਮੈਂ ਵੀ ਤਾਂ ਕਰਦੀ ਹਾਂ।
ਕੋਈ ਨਾ, ਅੱਜ ਮਾਤਾ ਨੂੰ ਵੀ ਆਉਣ ਦੇ। ਉਹਨੂੰ ਮੈਂ ਕਹਿੰਦੀ ਆ ਵੀ ਮੈਂ ਨਾ ਤੇ ਮੇਰੀ ਭੈਣ ਭੈਣਾਂ ਵਾਲਾ ਇਹ ਕੰਮ ਕਰਦੀ ਆ ਮੇਰੇ ਨਾਲ, ਨਾ ਦਰਾਣੀ ਜੇਠਾਣੀ ਵਾਲਾ ਕਰਦੀ ਆ। ਆਪੇ ਫਿਰ ਮਾਤਾ ਕੋਈ ਨਾ ਕੋਈ ਗੱਲ ਕਰੂਗੀ ਨਾ, ਕੋਈ ਨਾ ਕੋਈ ਕਰੇਗੀ।
ਘਰ 'ਚ ਪਾਲਾ ਕਲੇਸ਼, ਇਹੀ ਕੁਛ ਤਾਂ ਚਾਹੁੰਦੀ ਆ ਤੂੰ ਵੀ ਹਾਂ ਮੈਂ ਉਧਰ ਦਿਓਰ ਨੂੰ ਵੀ ਕਹਿ ਦਾਂ, ਉਧਰ ਸੱਸ ਨੂੰ ਵੀ ਕਹਿ ਦਵਾਂ, ਅਮਰਜੀਤ ਦੇ ਸਾਰੇ ਪਾਸੋਂ ਛਿੱਤਰ ਮਰਵਾਵਾਂ।
ਕਲੇਸ਼ ਤੇ ਪੈਣੀਆਂ ਹੀ ਆ। ਕਵਾਂਗੀ ਮੈਂ ਤੇ।
ਮੈਨੂੰ ਤਾਂ ਤੂੰ ਕੱਢਣ ਨੂੰ ਫਿਰਦੀ ਆ, ਮੈਨੂੰ ਤਾਂ ਲੱਗਦਾ।
ਮੈਂ ਨਹੀਂ ਤੈਨੂੰ ਕੱਢਣ ਨੂੰ ਫਿਰਦੀ, ਤੂੰ ਕੱਢਣ ਨੂੰ ਫਿਰਦੀ। ਜੇ ਮੈਨੂੰ ਕੱਢਣ ਨੂੰ ਕੱਢੇਂਗੀ ਨਾ, ਤੇ ਮੈਂ ਤੈਨੂੰ ਮਾਤਾ ਨੂੰ ਵੀ ਦੱਸੂਗੀ, ਦਿਓਰ ਨੂੰ ਵੀ ਦੱਸੂਗੀ, ਆਪਣੇ ਵੀ ਦੱਸੂਗੀ।
ਮਾਤਾ ਵੀ ਮੇਰੇ ਖਸਮ ਦੀ ਕਮਾਈ ਖਾਂਦੀ ਆ।
ਦੱਸੋ।
ਹਾਂ।
ਤੇ ਮਾਤਾ ਦਾ ਪੁੱਤ ਨਹੀਂ ਗਾ?
ਮਾਤਾ ਦਾ ਪੁੱਤ ਨਹੀਂ।
ਤੇਰਾ ਖਸਮ ਤੇ ਅੱਜ ਬਣ ਗਿਆ, ਤੇ ਮਾਤਾ ਦਾ ਪੁੱਤ ਮਾਤਾ ਨੇ ਪਾਲਿਆ ਨਹੀਂ? ਪਾਲਿਆ ਨਹੀਂ ਮਾਤਾ ਨੇ? ਮਾਤਾ ਨੇ ਜੰਮਿਆ, ਪਾਲਿਆ ਸਾਰਾ ਕੁਝ।
ਹੁਣ ਜੇ ਪਾਲਿਆ ਤਾਂ ਸਾਰੀ ਉਮਰ ਸਾਰਾ ਕੁਛ ਲੁਟਾ ਦਈਏ?
ਲੁਟਾ ਕੀ ਲੁਟਾ? ਮਾਤਾ ਕੀ ਲੁੱਟਦੀ ਹੈ?
ਮਾਤਾ ਲੁੱਟਦੀ ਉਹ ਆ।
ਨਾ, ਤੂੰ ਮਾਤਾ ਨੂੰ ਚਾਹੁੰਦੀ ਹੈ ਕਿ ਮਾਤਾ ਤਾਂ ਵਿਚਾਰੀ ਮੇਰੇ ਨਾਲ ਕਰਦੀ ਹੈ। ਮਾਤਾ ਕਹਿੰਦੀ ਮੇਰੀ ਨੂੰਹ ਆ, ਚੱਲ
ਮਾਤਾ ਦੀ ਧੀਆਂ ਨੂੰ ਦੇਖਦੀ ਆ।
ਮਾਤਾ ਕਹਿੰਦੀ ਚੱਲ ਭਾਈ ਮੇਰੀ ਪੁੱਤ ਨਹੀਂ ਹੈਗਾ ਮੇਰਾ, ਤੇ ਚੱਲ ਮੇਰੀ ਨੂੰਹ ਹੈ ਤੇ ਮੇਰੇ ਕੋਲ ਰਵੇ ਕੁਛ ਵੀ। ਤੂੰ ਕਹਿੰਦੀ ਜਾਵੇ। ਮੈਂ ਹੁਣ ਮਾਤਾ ਨੂੰ ਵੀ ਦੱਸੂਗੀ, ਦਿਓਰ ਨੂੰ ਵੀ ਦੱਸੂਗੀ, ਆਪਣੇ ਵੀ ਪਿੱਛੇ।
ਦੇਖ, ਜਿਹਨੂੰ ਦੱਸਣਾ ਦੱਸ ਦੇ ਤੂੰ ਤਾਂ।
ਪਿੱਛੇ ਵੀ ਦੱਸੂਗੀ ਮੈਂ, ਪਿੱਛੇ।
ਦੱਸ ਦੇ ਜਿਹਨੂੰ ਦੱਸਣਾ ਵੀ ਤੇ ਮੈਂ ਡਰਦੀ ਨਹੀਂ ਹੈਗੀ।
ਹਾਂ, ਤੂੰ ਕਾਹਨੂੰ ਡਰਦੀ ਹੈ?
ਮੈਂ ਨਹੀਂ ਡਰਦੀ ਹੈਗੀ।
ਜੇ ਨਿਡਰ ਬਣ ਕੇ ਫੇਰ ਤੂੰ ਮੇਰੇ ਨਾਲ ਇਸ ਤਰ੍ਹਾਂ ਕਰੂੰਗੀ ਤੇ ਤਾਂ ਹੀ ਮੈਨੂੰ ਕੱਢੂਗੀ।
ਮੈਂ ਨਹੀਂ ਡਰਦੀ ਹੁਣ। ਅੱਗੇ ਡਰਦੀ ਸੀ, ਹੁਣ ਨਹੀਂ ਡਰਦੀ ਹੈਗੀ।
ਤੇ ਕੋਈ ਨਾ, ਨਹੀਂ ਡਰਦੀ, ਪਰ ਮੈਂ ਦੱਸ ਦੇਣਾ ਸਾਰਿਆਂ ਨੂੰ, ਤੂੰ ਮੈਨੂੰ ਬੜਾ ਤੰਗ।
ਜਿਹਨੂੰ ਮਰਜ਼ੀ ਦੱਸ ਦੇ, ਪੇਕੇ ਵੀ ਦੱਸੇ ਜਾ ਕੇ। ਬੀਬੀ ਉਹਨਾਂ ਨੂੰ ਵੀ ਦੱਸ ਦੀਂ ਨਾਲੇ। ਕਾਕੇ ਉਹਨਾਂ ਨੂੰ ਦੱਸ ਦੀਂ।
ਪੇਕੇ ਤੇ ਦੱਸੂਗੀ।
ਦੱਸ ਦੀਂ ਕਾਕੇ
ਦੱਸ ਕੇ ਆਵਾਂਗੀ, ਕਾਕੇ ਨੂੰ ਦੱਸੂਗੀ, ਬੀਬੀ ਨੂੰ ਦੱਸੂਗੀ। ਮੈਂ ਕਹਾਂਗੀ ਇੰਜ ਕਰਦੀ ਹੈ ਮੇਰੇ ਨਾਲ।
ਮੈਨੂੰ ਲਿਆ ਕੇ ਤੂੰ ਕਰਦੀ ਆ ਕੁਛ ਤਾਂ।
ਮੈਂ ਤਾਂ ਕੁਛ ਨਹੀਂ ਕਰਦੀ।
ਲਿਆਈ।
ਮੈਂ ਤਾਂ ਲਿਆ ਕੇ ਤੈਨੂੰ ਪਛਤਾਉਣੀ ਆ।
ਮੈਂ ਪਛਤਾਉਣੀ ਤਾਂ ਮੈਂ ਆ ਨਾ, ਜਿਹੜਾ ਨਾਲੇ ਅਸੀਂ ਸਾਰੇ
ਸਾਰੇ ਮੈਨੂੰ ਚੰਗਾ ਹੀ ਜਾਣਦੀ, ਤੂੰ ਮੈਨੂੰ ਚੰਗਾ ਹੀ ਨਹੀਂ ਜਾਣਦੀ ਹੈਗੀ।
ਕੀ ਚੰਗਾ?
ਰੋਟੀਆਂ ਕਹਿੰਦੀ ਤੈਨੂੰ ਰੋਟੀਆਂ ਨਹੀਂ ਖਵਾਉਂਦੇ, ਰੋਟੀਆਂ ਨਹੀਂ ਖਵਾਉਂਦੇ ਤੁਹਾਨੂੰ।
ਏ ਭੈਣੇ।
ਕੀ ਹੋਇਆ?
ਸੁਣਦਾ ਨਹੀਂ ਤੈਨੂੰ?
ਕੀ ਕਰਨਾ?
ਆ ਚੱਕ।
ਕੀ ਚੱਕ?
ਕੱਪੜੇ ਧੋ ਜਾ ਕੇ।
ਮੈਂ ਨੀ ਧੋਣੇ।
ਧੋਣੇ ਹੀ ਪੈਣੇ ਨੇ ਤੈਨੂੰ।
ਮੈਂ ਨਹੀਂ ਧੋਣੇ।
ਧੋਣੇ ਪੈਣੇ।
ਮੈਂ ਨਹੀਂ ਧੋਣੇ ਕੱਪੜੇ।
ਧੋ ਇਹਨਾਂ ਨੂੰ, ਚੱਕ।
ਜੇ ਤੂੰ ਮੇਰੇ ਹੋ ਜ਼ਿੰਮੇਵਾਰੀ ਨਾ ਕਰਾਂਗੀ, ਮੈਂ ਨੀ ਧੋਣੇ, ਚੱਲ ਬਾਹਰ ਚੱਲ, ਚੱਲ, ਮੈਂ ਨੀ ਧੋਣੇ।
ਨਹੀਂ, ਬਾਹਰ।
ਨਹੀਂ, ਮੈਂ ਧੋਣੇ ਕੱਪੜੇ। ਚੱਲ ਮੈਂ ਨਾ ਧੋ ਦੇਣੀ ਆ ਮਸ਼ੀਨ ਦੇ ਵਿੱਚ ਕੱਪੜੇ, ਤੇ ਮੈਂ ਤੇ ਇਹਦੇ ਬੱਚਿਆਂ ਨੂੰ ਆਪਣੇ ਬੱਚਿਆਂ ਵਰਗੇ ਜਾਣਦੀ ਆਂ, ਹਨਾ। ਛੋਟੇ ਛੋਟੇ ਅਸੀਂ ਇਕੱਠੀਆਂ ਰਹੀਆਂ, ਇਕੱਠੇ ਪਾਲੇ ਆ, ਪਰ ਇਹ ਮੇਰੇ ਬੱਚਿਆਂ ਨੂੰ ਕਹਿੰਦੀ ਰਹਿੰਦੀ, ਤੇਰੇ ਬੱਚਿਆਂ ਦੇ ਮੈਂ ਨਹੀਂ ਧੋਣੇ, ਮੈਂ ਕਰਨੇ ਆ। ਚੱਲ ਮੈਂ ਧੋ ਦੇਣੀ ਆ, ਧੋ ਦੇਣੀ ਆ ਮੈਂ, ਹਨਾ, ਮੈਂ ਫੇਰ ਵੀ ਧੋ ਦੇਣੀ, ਮੈਂ ਫੇਰ ਵੀ ਢਲ ਜਾਣੀ ਆ, ਪਰ ਇਹ ਕੋਈ ਨੀ ਢਲਦੀ ਆ, ਮੈਨੂੰ ਕੱਢਣ ਤਾਂ ਤੁਰੀ ਹੋਈ ਆ, ਤਾਂ ਕੋਈ ਗੱਲ ਨਹੀਂ, ਜੇ ਕੱਢ ਦੂਗੀ ਕੋਈ ਗੱਲ ਨਹੀਂ। ਹੁਣ ਇਹਨੇ ਮੈਨੂੰ ਕੱਢਣਾ ਹੀ ਆ, ਮੈਂ ਤੇ ਇਹਨੂੰ ਐਵੇਂ ਲੈ ਕੇ ਆਈ ਆ, ਮੈਂ ਆਪਣੇ ਪੈਰਾਂ ਤੇ ਕੁਹਾੜਾ ਆਪ ਹੀ ਮਾਰਿਆ। ਲਿਆਉਣਾ ਨਹੀਂ ਸੀ ਚਾਹੀਦਾ। ਚੱਲ ਕੋਈ ਨਾ, ਮੈਂ ਤੇ ਇਹਦੇ ਬੱਚਿਆਂ ਦੇ ਵੀ ਧੋਊਂਗੀ। ਇਹ ਮੈਨੂੰ ਕਹਿੰਦੀ ਮੈਂ ਤੇਰੇ ਬੱਚਿਆਂ ਦੇ ਧੋਨੀ ਆ, ਮੈਂ ਤੇਰੇ ਦੇ ਕਰਦੀ, ਮੈਂ ਤਾਂ ਸਾਰਿਆਂ ਦੇ ਧੋ।
ਭੈਣੇ, ਮਸ਼ੀਨ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ, ਹੱਥਾਂ ਨਾਲ ਧੋ ਜਿਹੜੇ ਸਾਰੇ ਕੱਪੜੇ ਨੇ, ਚੱਕ।
ਮੈਂ ਤਾਂ ਮਸ਼ੀਨ 'ਚ ਧੋਵਾਂਗੀ।
ਮਸ਼ੀਨ ਨੂੰ ਹੱਥ ਨਾ ਲਾਈਂ।
ਫਿਰ ਮੈਂ ਤੈਨੂੰ ਵੀ ਲਾਉਣ ਦੇਣਾ।
ਮੇਰੀ ਗੱਲ ਸੁਣ, ਕੱਪੜੇ ਹੱਥਾਂ ਨਾਲ ਧੋਏਂਗੀ ਤੂੰ ਜੋ
ਜਦ ਮੈਂ ਹੱਥਾਂ ਨਾਲ ਧੋਊਂਗੀ ਨਾ, ਫਿਰ ਮੈਂ ਤੈਨੂੰ ਵੀ ਨਹੀਂ ਲਾਉਣ ਦੇਣਾ, ਤੈਨੂੰ ਵੀ ਨਹੀਂ ਲਾਉਣ ਦੇਣਾ ਹੱਥ।
ਕਿਉਂ ਨਹੀਂ ਲਾਉਣ?
ਨਹੀਂ ਲਾਉਣ। ਕਿਉਂ, ਤੂੰ ਕਿਉਂ ਮਸ਼ੀਨ 'ਚ ਧੋਏਂਗੀ?
ਮੇਰੀ ਕਮਾਈ ਆ, ਮੇਰੀ ਮਸ਼ੀਨ।
ਤੇਰੀ ਕਮਾਈ ਆ ਤਾਂ ਮੈਂ ਕੌਣ ਆ?
ਤੂੰ ਮੈਨੂੰ ਭੋਰਾ ਨੀ ਜਾਣਦੀ, ਮੇਰੀ ਭੈਣ ਆ ਜਾਂ ਕੁਝ।
ਕਾਹਦੀ ਭੈਣ ਆ? ਜਦ ਤੂੰ ਗਾਹਾਂ ਤੱਕ ਚੁਗਲੀਆਂ ਕਰਨ ਨੂੰ ਫਿਰਦੀ ਆ, ਕਾਹਦੀ ਭੈਣ?
ਕਾਹਦੀ ਭੈਣ? ਤੇ ਮੈਂ ਤੇਰੀਆਂ ਕਰਤੂਤਾਂ
ਬਸ ਤੈਨੂੰ ਦੱਸਾਂ ਮੈਂ, ਨਾ ਸਾਤੋਂ ਬਿੱਲ ਭਰਿਆ ਜਾਣਾ, ਨਾ ਇਹ ਬਿੱਲ ਜ਼ਿਆਦਾ ਆਊਗਾ, ਗਰਮੀ ਹਾਂ, ਬਿੱਲ ਆਉਂਦਾ ਨਹੀਂ ਨਾ।
ਬਿੱਲ ਤਾਂ ਆਉਂਦਾ ਹੀ ਨਹੀਂ। ਬਿੱਲ ਕਿੱਥੇ ਆਉਣਾ?
ਜਦ ਟੱਪ ਗਿਆ ਨਾ, ਜਿਹੜੀ ਇਹ ਏਸੀਆਂ 'ਚ ਬੈਠਦੇ ਹੋ ਤੁਸੀਂ, ਜਦ ਟੱਪ ਗਿਆ ਨਾ 600 ਯੂਨਿਟ ਤੋਂ ਉੱਪਰ, ਤਾਂ ਬਿੱਲ ਆਣਾ ਹੀ ਆਣਾ।
ਤੇ ਫੇਰ ਕੀ ਹੋ ਜਾਊਗਾ? ਬਿੱਲ ਤਾਰਨਾ ਪਊਗਾ, ਮੇਰੇ ਕੱਲੇ ਪਿੱਛੇ ਤਾਰਨਾ, ਮੇਰੇ ਬੱਚਿਆਂ ਕੱਲਿਆਂ ਪਿੱਛੇ ਤਾਰਨਾ ਤੂੰ?
ਨਹੀਂ, ਫਿਰ ਕੱਲੇ ਪਿੱਛੇ ਤੂੰ ਲਾ ਲਾ ਕੇ
ਜੈਸੇ ਮੇਰੇ ਪਰਿਵਾਰ ਦੇ ਪਿੱਛੇ ਜਾਂ ਮੇਰੇ ਪਿੱਛੇ, ਕੱਲਿਆਂ ਪਿੱਛੇ ਤਾਰਨਾ?
ਕੱਲੇ ਪਿੱਛੇ ਤਾਰਦੀ ਆ, ਹੋਰ ਕੀ ਕਰਦੀ ਆ?
ਕਿਉਂ ਇੰਨਾ ਤੰਗ ਕਰਨੀ? ਕਿਉਂ ਇੰਨਾ ਤੰਗ ਕਰਨੀ ਨਾ ਤੂੰ ਮੇਰੀਆਂ ਭੈਣਾਂ ਵਾਲਾ ਰੱਖਦੀ, ਨਾ ਤੂੰ ਹੱਥਾਂ ਨਾਲ ਨਹੀਂ ਧੋਣੇ, ਮੈਂ ਤੇ ਇੱਥੇ ਹੀ ਰੱਖੂੰ।
ਤੂੰ? ਕੱਪੜੇ ਧੋ ਲਾ, ਹਾਂ, ਹੱਥਾਂ ਨਾਲ ਧੋ, ਮੈਨੂੰ ਕੋਈ ਪਤਾ ਨਹੀਂ ਹੈਗਾ।
ਮੈਂ ਨੀ ਧੋਣੇ ਧਾਣੇ ਆਪ।
ਕਿਉਂ ਨਹੀਂ ਧੋਣੇ? ਤੈਨੂੰ ਧੋਣੇ ਪੈਣੇ ਨੇ।
ਮੈਂ ਧੋਣੇ।
ਤੂੰ ਧੋਣੇ ਪੈਣੇ ਤੈਨੂੰ।
ਮੈਂ ਨਹੀਂ ਧੋਣੇ।
ਅੱਜ ਕੱਲ੍ਹ ਤਾਂ ਦੀਦੀ ਚੱਲਣਾ ਨਹੀਂਗਾ ਕੰਮ।
ਨਹੀਂ, ਰਹਿਣ ਦੇ, ਮੈਂ ਨਹੀਂ ਧੋਣੇ, ਮੈਂ ਨਹੀਂ ਧੋਣੇ, ਮੈਂ ਨਹੀਂ ਧੋਣੇ। ਉੱਧਰ ਰੱਖ ਦਿੱਤੇ ਤੇਰੇ ਕੱਪੜੇ, ਤੇ ਮਸ਼ੀਨ ਵੀ ਰੱਖ ਤੇਰੇ ਕੱਪੜੇ।
ਹੁਣ ਤੈਨੂੰ ਰੋਟੀ ਵੀ ਨਹੀਂ, ਸ਼ਾਮ ਨੂੰ ਰੋਟੀ ਨਾ ਹਾਂ, ਰੋਟੀਆਂ ਬਣਾਏਂਗੀ ਨਾ, ਰੋਟੀਆਂ ਨਹੀਂ ਮਿਲਣੀਆਂ।
ਨਾ, ਨਾ, ਰੋਟੀ ਨਾ ਦੇ ਤੂੰ। ਨਾ, ਰੋਟੀ ਵੀ
ਹਾਂ, ਫਿਰ ਕਹੇਂਗੀ ਜਵਾਕਾਂ ਨੂੰ ਰੋਟੀ ਦੇ ਦੇ ਨਾ, ਮੈਂ ਉਹ ਵੀ ਨਹੀਂ ਦੇਣ ਦੇਣੀ।
ਮੈਂ ਵੇਖੀ ਹੁਣੇ ਫੋਨ ਕਰਦੀ ਹਾਂ, ਹੁਣੇ।
ਰਸੋਈ 'ਚ ਵੜੀ ਸਹੀ, ਤੈਨੂੰ ਮੈਂ ਬੜ ਹਾਂ।
ਮੈਂ ਹੁਣੇ ਫੋਨ ਕਰਦੀ ਹਾਂ। ਇਕੱਠੇ ਕਰਦੀ ਸਾਰੇ।
ਕੋਈ ਨਹੀਂ, ਕੋਈ ਨਹੀਂ।
ਫੋਨ ਕਰਨੀ।
ਨਹੀਂ, ਹੁਣ ਤੂੰ ਰਸੋਈ 'ਚ ਕੀ ਕਰਨ ਆਈ ਹੈ? ਜੇ ਤੈਨੂੰ ਮੈਂ ਕਹਿਤਾ ਸੀ ਵੀ ਰਸੋਈ 'ਚ ਵੜੀਂ ਨਾ, ਤੇ ਹੁਣ ਤੂੰ ਰਸੋਈ 'ਚ ਕੀ ਕਰਨ ਆਈ ਹੈ?
ਰਸੋਈ 'ਚ ਮੈਂ ਵੜਨਾ ਨਹੀਂਗਾ?
ਨਹੀਂ ਵੜ ਸਕਦੀ।
ਕਿਉਂ ਨਹੀਂ?
ਜੇ ਤੈਨੂੰ ਮੈਂ ਕਹਿ ਦਿੱਤਾ ਸੀ, ਤੂੰ ਕਿਹਾ ਮੈਂ ਕੱਪੜੇ ਨਹੀਂ ਧੋਣੇ, ਮੈਂ ਮਸ਼ੀਨ ਤੋਂ ਬਗੈਰ ਨਹੀਂ ਕੱਪੜੇ ਧੋਣੇ। ਤੈਨੂੰ ਮੈਂ ਕਿਹਾ ਸੀ ਨਾ ਵੀ ਰੋਟੀ ਨਹੀਂ ਮਿਲਣੀ ਸ਼ਾਮ ਨੂੰ, ਇਹ ਤੈਨੂੰ ਰੋਟੀ ਨਹੀਂ ਮਿਲਣੀ। ਚੱਲ ਨਿਕਲ।
ਰੋਟੀ ਨਹੀਂ ਦੇਣੀ ਤੂੰ?
ਨਹੀਂ ਦੇਣੀ ਮੈਂ।
ਨਹੀਂ।
ਰਸੋਈ 'ਚ ਨਾ ਵੜ ਬਸ ਤੂੰ।
ਕਿਸੇ ਦਾ ਮੈਂ ਜਿਸ ਤਰ੍ਹਾਂ ਦਾ ਤੂੰ ਮੇਰਾ ਹਾਲ ਕਰਨ ਡਈ ਨਾ ਅਮਰਜੀਤ, ਬੜਾ ਬੁਰਾ ਮੇਰਾ ਤੂੰ ਹਾਲ ਕਰਨ ਡਈ ਹੈ ਨਾ। ਮੇਰੇ ਬੱਚੇ ਆ ਨਿੱਕੇ ਨਿੱਕੇ, ਕਿਸੇ ਦੇ ਆਦਮੀ ਨੂੰ ਨਾ ਕੁਛ ਹੋਵੇ, ਤੂੰ ਮੇਰਾ ਭੈਣ ਹੋ ਕੇ ਇਹੋ ਜਿਹਾ ਹਾਲ ਕਰਨ ਡਈ ਹੈ ਤੂੰ ਮੇਰਾ।
ਨਹੀਂ,
ਭੈਣ ਹੋ ਕੇ ਹਾਲ ਕਰਨ ਡਈ ਇਹੋ ਜਿਹਾ ਮੇਰਾ। ਮੇਰੀ ਦਰਾਣੀ ਹੁੰਦੀ ਨਾ, ਤੇ ਦਰਾਣੀ ਹੁੰਦੀ ਤੇ ਮੈਨੂੰ ਕੋਈ ਗੁੱਸਾ ਨਹੀਂ ਸੀ ਵੀ ਮੇਰੀ ਦਰਾਣੀ ਆ। ਇੱਕ ਚੌਂਕੇ ਤੇ ਪਲੇ ਆ ਨਾ, ਮੈਂ ਤੇਥੋਂ ਵੱਡੀ ਆ, ਤੂੰ ਛੋਟੀ ਆ, ਮੈਂ ਤੈਨੂੰ ਖਿਡਾਇਆ ਆ।
ਫੇਰ ਖਿਡਾਇਆ ਤਾਂ ਫੇਰ
ਖਿਡਾਇਆ ਆ ਤਾਂ ਕਿੰਨਾ ਤੇਰੇ ਨਾਲ ਮੈਂ ਪਿਆਰ ਕੀਤਾ।
ਫਿਰ ਤੈਨੂੰ ਮੈਂ ਫ੍ਰੀ ਦਾ ਖਿਲਾਵਾਂ ਜੇ ਖਿਡਾਇਆ ਹੋਇਆ?
ਫ੍ਰੀ ਦਾ ਕੀ ਤੂੰ ਮੈਨੂੰ ਖਿਲਾਉਣੀ?
ਹਾਂ, ਹੋਰ ਕੀ?
ਹੁਣ ਮਸ਼ੀਨ ਤੂੰ ਮੇਰੇ ਕੋਲ, ਤੂੰ ਆਪ ਲੜਾਈ ਕਰ ਰਹੀ, ਤੂੰ ਮੈਨੂੰ ਕੱਢਣਾ ਏ।
ਕੱਢਣਾ ਮੈਂ ਤਾਂ ਕੱਢੂੰਗੀ।
ਦੱਸ ਦੇ, ਕੱਢਣਾ ਤੇ ਮੈਂ ਚਲੀ ਜਾਊਂਗੀ, ਤੂੰ ਮਸ਼ੀਨ ਮੇਰੇ ਹੱਥੋਂ ਖੋਹੀ। ਸਾਰੀ ਦੁਨੀਆ ਮਸ਼ੀਨ 'ਚ ਧੋਂਦੀ, ਤੂੰ ਵੀ ਮਸ਼ੀਨ 'ਚ ਧੋਨੀ ਏ। ਅੱਜ ਤੂੰ ਮੈਨੂੰ ਕਹਿੰਦੀ ਏ ਤੂੰ ਹੱਥਾਂ ਨਾਲ ਧੋ।
ਬਿੱਲ ਤੂੰ ਭਰੇਂਗੀ?
ਹੱਥਾਂ ਨਾਲ ਧੋ, ਹੱਥਾਂ
ਬਿੱਲ ਭਰੇਂਗੀ ਤੂੰ?
ਹੱਥਾਂ ਨਾਲ ਤੂੰ ਕੱਢਣਾ ਨਹੀਂ ਹੈ ਨਾ। ਮੈਂ ਤੇਰੇ ਨਾਲ ਕਿੰਨਾ ਪਿਆਰ ਕੀਤਾ, ਪਿਆਰ ਨਾਲ ਹੀ ਲਿਆਈ ਸੀ ਨਾ।
ਹਾਂ,
ਮੇਰੀ ਦਰਾਣੀ ਹੁੰਦੀ ਨਾ ਤੇ ਮੈਨੂੰ ਕੋਈ ਗੁੱਸਾ ਨਹੀਂ ਸੀ।
ਤੂੰ ਕਰਤੂਤਾਂ ਹੀ ਇਹੋ ਜਿਹੀਆਂ ਕਰਦੀ ਆ।
ਤੂੰ ਕੱਢਣਾ
ਇਹੋ ਜਿਹਾ, ਹਾਂ, ਕੱਢੂੰਗੀ ਫਿਰ ਮੈਂ। ਜਦ ਤੈਨੂੰ ਮੈਂ ਕਹਿੰਦਾ ਸੀ ਤੂੰ ਰਸੋਈ ਚੋਂ ਬਾਹਰ ਨਿਕਲ।
ਅੱਜ ਤੂੰ ਮੈਨੂੰ
ਰਸੋਈ ਚੋਂ ਬਾਹਰ ਨਿਕਲ। ਤੈਨੂੰ ਮੈਂ ਕਹਿੰਦਾ ਰਸੋਈ ਚੋਂ ਬਾਹਰ ਰਸੋਈ ਚੋਂ ਬਾਹਰ ਨਿਕਲ।
ਨਹੀਂ ਨਿਕਲਣਾ ਰਸੋਈ ਚੋਂ।
ਆਰਾਮ ਨਾਲ ਤਾਂ ਨਹੁੰ ਪਾਲਸ਼ ਲਾਈਏ।
ਕਰਦੀ ਆ ਕਰੀ ਜਾਵੇ, ਕੱਢੂੰ ਤਾਂ ਸਹੀ, ਛੱਡਦੀ ਤੇ ਹੈ ਨਹੀਂ। ਆਪਦੇ ਆਪ ਨੂੰ ਜ਼ਿਆਦਾ ਕੁਝ ਬਣਦੀ ਆ। ਲੱਗੀ ਕਿਵੇਂ ਸੀ ਮਾਤਾ ਕੋਲ ਚੁਗਲੀਆਂ ਕਰਨ ਬਈ ਹਾਂ ਮੈਂ ਕਰ ਦਿੰ, ਐ ਕੀਤਾ ਮੇਰੇ ਨਾਲ, ਉਹ ਕੀਤਾ, ਵੀ ਕੀ ਕਰ ਲੇਂਗੀ ਤੂੰ ਮੇਰਾ? ਮੈਂ ਤੈਨੂੰ ਚੱਕ ਕੇ ਪਾਲਿਆ, ਮੈਂ ਐਂ ਕੀਤਾ, ਫਲਾਨਾ ਕੀਤਾ, ਕੀਤਾ ਹੋਊਗਾ। ਨਵੀਂ ਗੱਲਾਂ। ਇਹਦੇ ਬਾਅਦ ਮੈਂ ਚੁੱਪ ਰਹੂੰਗੀ। ਆਪਾਂ ਤਾਂ ਆਰਾਮ ਨਾਲ ਹੁਣ ਸੌਂ ਜਾਣਾ ਲਾ ਕੇ ਏਸੀ, ਪਈ ਹੋਵੇ। ਜਮਾਂ ਹੀ ਸ਼ਰਮ ਨਹੀਂ ਖਾਂਦੀ ਹੈਗੀ, ਜਮਾਂ ਹੀ ਵੀ, ਹੈਂ? ਤੂੰ ਖਾਂਦੀ ਪੀਂਦੀ ਲੱਤਾਂ ਮਾਰਦੀ ਆ ਤੇ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਕਰੂੰ ਤੇਰਾ ਇਲਾਜ, ਦੇਖਦੀ ਜਾ। ਜਿਹੜਾ ਤੂੰ ਸੋਚਦੀ ਨਾ ਵੀ ਮੈਂ ਇੱਕਣ ਬੈਠ ਕੇ ਰੋਟੀ ਖਾ ਲੂੰਗੀ, ਇੱਕਣ ਤੇਰੇ ਜਵਾਕਾਂ ਦੀਆਂ ਇੰਨੀਆਂ ਇੰਨੀਆਂ ਫੀਸਾਂ ਮੈਂ ਭਰਾਂ, ਹੈਂ? ਤੇ ਫਿਰ ਵੀ ਤੂੰ ਵਿਹਲੀ ਬੈਠ ਕੇ ਖਾਵੇਂ ਤਾਂ ਖਾਣ ਨਹੀਂ ਦਿੰਦੀ ਤੈਨੂੰ ਮੈਂ, ਚਾਹੇ ਕੁਛ ਵੀ ਹੋਵੇ, ਚਾਹੇ ਤੂੰ ਮੇਰੀ ਭੈਣ ਹੀ ਆ, ਹੋਏਂਗੀ, ਮੈਨੂੰ ਕੀ ਆ। ਭੈਣ ਵੱਡੀਆਂ ਵੱਡੀਆਂ ਗੱਲਾਂ ਮਾਰਦੀ ਆ। ਕਿਵੇਂ ਲੱਗੀ ਸੀ ਚੁਗਲੀਆਂ, ਦੇਖ ਕਿਵੇਂ ਕਰਨ ਲੱਗੀ ਸੀ, ਸ਼ਰਮ ਨਹੀਂ ਆਈ ਜਮਾਂ ਵੀ ਚੁਗਲੀਆਂ ਕਰਦੀ ਨੂੰ ਵੀ। ਕੀ ਆਈ ਗੱਲਾਂ, ਮੈਂ ਇਹਨੂੰ ਕਿਵੇਂ ਕੱਢਾਂ ਘਰੋਂ? ਛੱਡਣੀ ਤੇ ਮੈਂ ਹੈ ਨਹੀਂ, ਮੇਰੇ ਤੋਂ ਨਹੀਂ ਇੰਨਾ ਖਰਚਾ ਚੱਕ ਹੁੰਦਾ, ਮੈਂ ਇੰਨਾ ਖਰਚਾ ਕਿਉਂ ਚੱਕਾਂ? ਕੋਈ ਸਕੀਮ ਤਾਂ ਲੜਾਉਂਗੀ। ਕੀ ਕਰੀਏ? ਚਲੋ। ਕੱਲ੍ਹ ਨੂੰ ਦੇ।